ਭੁੱਜ ਗਏ, ਕਿਸੇ ਕਿਸੇ ਨੂੰ ਮਿਲਿਆ, ਬਾਕੀ ਉਹ ਵੀ ਖਾ ਲਏ। ਤੀਜਾ ਨੰਬਰ ਆ ਗਿਆ ਤੁਹਾਡੇ ਕੋਲ ਨਰੇਗਾ ਦਾ, ਵੀ ਗਰੀਬ ਤਿੰਨ ਮਹੀਨੇ ਮਗਰੋਂ ਸਿਆਲ ਦੀ ਦਿਨ ਪੋ ਮਾਘ ਦਾ, ਉਦੋਂ ਦਿਹਾੜੀ ਨਹੀਂ ਹੁੰਦੀ, ਗਰੀਬ ਦੇ ਘਰ ਚੁੱਲ੍ਹੇ ਬੁੱਝ ਜਾਂਦੇ ਨੇ। ਉਹਨਾਂ ਤੁਹਾਨੂੰ ਨਰੇਗਾ ਦਿੱਤੀ ਵੀ ਸਵੇਰੇ ਦਿਹਾੜੀ ਲਾ ਤੇ ਸ਼ਾਮਾਂ ਨੂੰ ਪੈਸੇ ਲਓ। ਉਹ ਵੀ ਤੁਹਾਡੇ ਮਗਰਮੱਛਾਂ ਨੇ ਵੱਡਿਆਂ ਵੱਡਿਆਂ ਦੇ ਖਾਤੇ ਦੇ ਵਿੱਚ ਪੈਸੇ ਪਾਉਣੇ ਸ਼ੁਰੂ ਕਰਤੇ, ਖਾਤੇ ਦੀਆਂ ਕਾਪੀਆਂ ਫੜਾਤੀਆਂ ਬੈਂਕਾਂ ਦੀਆਂ ਸਾਡੇ ਗਰੀਬ ਭਾਈਚਾਰੇ ਨੂੰ, ਤੇ ਏਟੀਐਮ ਉਹਨਾਂ ਆਪਦੇ ਕੋਲ ਰੱਖ ਲਏ, ਜਿਨ੍ਹਾਂ ਕਦੇ ਪਤਾ ਨਹੀਂ ਏਟੀਐਮ ਕੀ ਹੁੰਦਾ ਹੈ। ਹੁਣ ਭਾਵੇਂ ਫੋਨ ਤੋਂ ਪਤਾ ਲੱਗ ਗਿਆ ਹੋਵੇ, ਨਵਾਂ ਨਵਾਂ ਨਹੀਂ ਕਿਸੇ ਨੂੰ ਪਤਾ ਲੱਗਾ। ਇਹਨਾਂ ਮਾਰ ਮਾਰ ਕੇ ਇੱਕ ਸਰਪੰਚ ਕੋਲ ਸੌ ਸੌ ਏਟੀਐਮ ਆ, ਦੋ ਦੋ ਸੌ ਏਟੀਐਮ ਆ, ਪੈਸੇ ਪੈਂਦੇ ਤੁਹਾਡੇ ਖਾ ਜਾਂਦੇ ਆ। ਤੁਸੀਂ ਦੋ ਦੋ ਮਹੀਨੇ ਮਗਰੋਂ ਮੋਤਬਰਾਂ ਦੇ ਬੂਹੇ ਖੜਕਾਉਂਦੇ ਰਹਿ ਜਾਂਦੇ ਜੇ, ਉਹਦੇ ਵਿੱਚੋਂ ਦਸਾਂ ਪੰਦਰਾਂ ਦਿਨਾਂ ਦੇ ਪੈਸੇ ਬਣਦੇ ਆ, ਬਾਕੀ ਉਹ ਡੇਢ ਮਹੀਨੇ ਦੇ ਘੁੱਟ ਲੈਂਦੇ ਆ। ਦੱਸੋ ਘੁੱਟਦੇ ਆ ਕਿ ਨਹੀਂ ਘੁੱਟਦੇ? ਕਿਸੇ ਨੇ ਸਾਰ ਲਈ ਅੱਜ? ਝਾੜੂ ਵਾਲੇ ਆਂਦੇ ਸੀ ਅਸੀਂ ਕੱਲੇ ਕੱਲੇ ਘਰ ਜਾ ਕੇ ਸਾਰ ਲਵਾਂਗੇ, ਲਈ ਕਿਸੇ ਨੇ ਸਾਰ? ਦੱਸੋ ਮੈਨੂੰ, ਆਇਆ ਕੋਈ ਐਮਐਲਏ ਅਜੇ ਤੱਕ ਤੁਹਾਡੇ ਪਿੰਡ? ਪਰ ਮੇਰੇ ਭਰਾਓ, ਮੈਂ ਤੁਹਾਡੇ ਅੱਗੇ ਹੱਥ ਜੋੜਦਾ ਜੇ, ਮੈਂ ਕੁਛ ਨਹੀਂ ਲੈਣਾ, ਮੈਂ ਕੁਛ ਨਹੀਂ ਲੈਣਾ। ਉਸ ਦਿਨ ਮੇਰਾ ਮਨ ਖੁਸ਼ ਹੋਊਗਾ ਜਿਸ ਦਿਨ ਤੁਹਾਡੇ ਘਰ ਵੀ ਕੋਠੇ ਲੈਂਟਰ ਪਏ ਹੋਣਗੇ, ਉੱਤੇ ਛਤਰੀ ਲੱਗੀ ਹੋਊ ਐਲ ਸੀ ਡੀ ਵਾਲੀ, ਤੁਹਾਡੇ ਘਰ ਮੋਟਰਸਾਈਕਲ ਖਲੋਤਾ ਹੋਊਗਾ। ਤੁਸੀਂ ਵੱਡੇ ਵੱਡੇ ਧਨਾਤਾਂ ਨੂੰ ਪਤਾ ਕੀ ਕਹੋਗੇ? ਉਹ ਤੁਹਾਨੂੰ ਕਹਿਣਗੇ ਦਿਹਾੜੀ ਤੁਹਾਂ ਤੂੰ ਜਾਣਾ ਹੀ, ਆਹ ਕੰਮ ਹੋਣਾ ਏ। ਪਰ ਕਰਨਾ ਕਿੰਨੇ ਆ? ਮੋਦੀ ਸਾਹਿਬ ਨੇ। ਜੇ ਤੁਹਾਡੀ ਗਰੀਬੀ ਕੱਢਣੀ ਆ ਤੇ ਮੋਦੀ ਸਾਹਿਬ ਨੇ ਕੱਢਣੀ ਜੇ। ਹੁਣ ਲੋਕਾਂ ਦੇ ਮਗਰ ਲਾਉਣਾ ਲੱਗਣਾ ਛੱਡ ਦੋ, ਹਾਸੇ ਹੋਣੀ ਕਰਾਉਣੀ ਛੱਡ ਦੋ। ਹੁਣ ਹੁਣ ਮੋਦੀ ਸਾਹਿਬ ਪੰਜਾਬ ਵਿੱਚ ਆ ਚੁੱਕੇ ਜੀ। ਮੈਂ ਤੁਹਾਡਾ ਸੇਵਾਦਾਰ ਆ, ਮੈਂ ਕੋਈ ਲੀਡਰ ਨਹੀਂ, ਕਿਸੇ ਨੂੰ ਪੁੱਛ ਲਓ ਬਾਹਰ ਜਾ ਕੇ, ਸਿਰਫ ਗਰੀਬਾਂ ਲਈ ਖੜਾ। ਮੈਂ ਕਿਸੇ ਮਗਰਮੱਛ ਦੇ ਘਰ ਨਹੀਂ ਜਾਂਦਾ, ਮੇਰਾ ਰਿਕਾਰਡ ਪੁੱਛ ਲਓ ਜਾ ਕੇ ਪਾਸਿਓ। ਜੇ ਤੁਹਾਡੀ ਕਣਕ ਕੱਟੀ ਗਈ, ਕੱਟਣੀ ਤੇ ਅਮੀਰਾਂ ਦੀ ਹੀ, ਕੱਟਤੀ ਗਰੀਬਾਂ ਦੀ। ਭਿੱਖੀਵਿੰਡ ਚੌਂਕ ਵਿੱਚ ਧਰਨਾ ਲਾ ਕੇ ਗਰੀਬਾਂ ਦੀ ਬਹਾਲ ਕਰਾਈ ਤੇ ਤਗੜਿਆਂ ਦੀ ਕਟਾਈ। ਤੇ ਭਾਈਚਾਰੇ ਭੈਣ ਭਰਾਵਾਂ ਲਈ ਖੜਾ ਵਾਂ ਭਿੱਖੀਵਿੰਡ। ਤੁਹਾਨੂੰ ਦਸ ਰੁਪਈਏ ਖਰਚਣ ਦੀ ਲੋੜ ਆ, ਭਿੱਖੀਵਿੰਡ ਮੈਂ ਰਹਿੰਦਾ ਜੇ। ਪਹਿਲਾਂ ਤਾਂ ਮੈਂ ਫੋਨ ਤੇ ਕੰਮ ਕਰਦਾ, ਜਿਵੇਂ ਭਾਊ ਸਤਨਾਮ ਸੋ ਸਰਪੰਚ, ਹੋਰ ਮੇਰੇ ਵੀਰ ਦੇ ਇੱਥੋਂ ਸਾਰੇ ਆਏ ਆ, ਇਹਨਾਂ ਨੂੰ ਫੌਜੀ ਸਾਹਿਬ ਛੋਟੇ ਭਗਵਾਨਪੁਰੇ ਤੋਂ ਹਰਚੰਦ ਸਿੰਘ ਬੈਠੇ ਆ। ਤੁਹਾਨੂੰ ਕੋਈ ਵੀ ਕੰਮ ਆ ਇਹਨਾਂ ਨੂੰ ਮਿਲੋ, ਨਹੀਂ ਹੁੰਦਾ ਇਹ ਮੈਨੂੰ ਫੋਨ ਕਰਨਗੇ। ਕਣਕਾਂ ਜੀਆਂ ਕੱਟੀਆਂ ਵਾ, ਉਹ ਵੀ WhatsApp ਸਿੱਧੀ ਹੋ ਚਲੀ ਜੇ, ਜਿਸ ਤਰ੍ਹਾਂ ਕੋਠਿਆਂ ਦੀ ਹੋਈ ਆ। ਇਹ ਆਂਦੇ ਸੀ ਅਸੀਂ ਕੋਠੇ ਆਪਦੀ ਮਰਜ਼ੀ ਨਾਲ ਪਾਉਣੇ ਆ। ਇਹਨਾਂ ਸੌਦੇ ਕੀਤੇ ਵੱਡਿਆਂ ਵੱਡਿਆਂ ਨਾਲ, ਜਿਹਦਾ ਲੈਂਟਰ ਪਿਆ ਇਹਨਾਂ ਨੇ ਉਹਦਾ ਵੀ ਕੋਠਾ ਭਰਿਆ ਵੀ ਢਾਈ ਲੱਖ ਆਉਣਾ ਏ, ਡੂਢ ਲੱਖ ਤੈਨੂੰ ਘਰ ਆਏ ਦਊਂਗਾ, ਲੱਖ ਮੈਂ ਲੈਣਾ।
ਇਹ ਤੁਹਾਡੇ ਵਾਸਤੇ ਰੋ ਗਿਆ ਹੁਣ। ਅਸੀਂ ਆਪਣੇ ਧੀਆਂ ਪੁੱਤਾਂ ਨੂੰ ਦਿਹਾੜੀਆਂ ਕਰਾਉਣੀਆਂ ਕਿ ਪੜ੍ਹਾ ਕੇ ਫੌਜਾਂ 'ਚ ਭਰਤੀ ਕਰਾਉਣਾ, ਤੁਹਾਡੇ ਹੱਥ ਵਾਸਿਆ, ਇਹ ਬੀਬੀਆਂ ਦੇ ਹੱਥ ਵਾਸਿਆ, ਇਹ ਮਾਂ ਪਿਓ ਦੇ ਹੱਥ ਵਾਸਿਆ। ਪਰ ਮਾਹੌਲ ਖਰਾਬ ਆ ਗਿਆ ਏ। ਜਿਹੜੇ ਬੱਚੇ ਇਹਨਾਂ ਵੱਡੇ ਮਗਰਮੱਛਾਂ ਨੇ ਸਾਡੇ ਕਾਰਨ ਨਸ਼ੇ ਵਾੜਤੇ ਆ। ਨਸ਼ਾ ਬੰਦ ਨਹੀਂ ਹੋਇਆ, ਨਸ਼ਾ ਮਹਿੰਗਾ ਹੋ ਗਿਆ। ਮੇਰੇ ਭਰਾਓ, ਤਕੜੇ ਹੋ ਜਾਓ, ਹੁਣ ਚਾਬੀ ਤੁਹਾਡੇ ਕੋਲ ਜੇ। ਵੋਟਾਂ ਭੁਰ ਗਈਆਂ ਜੇ ਵੜਿਆਂ ਵੜਿਆਂ ਦੀਆਂ, ਵੋਟਾਂ ਰਹਿ ਗਈਆਂ ਤੁਹਾਡੀਆਂ। ਇਹ ਤਾਂ ਤੁਹਾਡੇ ਵਾਸੇ ਆ। ਅਸੀਂ ਅੱਗੇ ਉਹ ਅੱਸੀ ਸਾਲ ਧੱਕੇ ਖਾਣੇ ਆ ਕਿ ਆਪਦੇ ਪੁੱਤ ਵੀ ਪੜ੍ਹਾ ਕੇ ਕਿਤੇ ਕੰਮੇ ਲਾਉਣੇ ਆ। ਦੋ ਸੌ ਸੱਠ ਸਕੀਮਾਂ ਜੇ, ਦੋ ਸੌ ਸੱਠ, ਜਿਹਦੇ ਵਿੱਚੋਂ ਹਾਲੀ ਚਾਰ ਆਈਆਂ, ਕਣਕ, ਕੋਠਾ, ਨਰੇਗਾ ਤੇ ਆ ਬਾਰਾਂ ਪੜ੍ਹੇ, ਦਸ ਪੜ੍ਹੇ ਬੱਚੀਆਂ ਬੱਚਿਆਂ ਦਾ ਬੁਟੀਕ ਦਾ, ਬਿਊਟੀ ਪਾਰਲਰ ਦਾ ਕੋਰਸ ਆਇਆ। ਅੱਠ ਦਿਨ ਇਹ ਉੱਥੇ ਕੋਰਸ ਕਰਨ ਜਾਣਗੀਆਂ, ਪੰਜ ਸੌ ਰੁਪਈਆ ਇਹਨਾਂ ਨੂੰ ਦਿਹਾੜੀ ਮਿਲੂਗੀ, ਨਾਲ ਕੰਮ ਸਿਖਾਉਣਗੇ, ਪੰਜ ਸੌ ਰੁਪਈਆ ਦਿਹਾੜੀ, ਵੀ ਘਰੋਂ ਨਹੀਂ ਕੁਛ ਵੀ ਲਾਉਣਾ ਪਊਗਾ। ਤੇ ਮੁੜ ਕੇ ਤਿੰਨਾਂ ਕੁੜੀਆਂ ਨੂੰ, ਮੁੰਡਿਆਂ ਨੂੰ, ਬੁਟੀਕਾਂ ਨੇ ਕੁੜੀਆਂ ਭੈਣਾਂ ਨੂੰ, ਬੱਚਿਆਂ ਨੂੰ ਇੱਕ ਲੱਖ ਰੁਪਈਆ ਲੋਨ ਮਿਲੂਗਾ, ਜਿਹਦੇ ਉੱਤੇ ਕੋਈ ਵਿਆਜ ਨਹੀਂ ਹੋਊਗਾ। ਜੇ ਉਹ ਲੱਖ ਤਾਰੂਗੀ, ਅਗਲੀ ਵਾਰ ਦੋ ਲੱਖ।
ਤਾਰਾ ਸਿੰਘ ਦਲੇਰੀ ਜਿੰਦਾਬਾਦ! ਤਾਰਾ ਸਿੰਘ ਦਲੇਰੀ ਜਿੰਦਾਬਾਦ! ਤਾਰਾ ਸਿੰਘ ਦਲੇਰੀ ਜਿੰਦਾਬਾਦ!
ਹਰਿਆਣੇ ਚਲੇ ਜਾਓ, ਰਾਜਸਥਾਨ ਚਲੇ ਜਾਓ, ਸਾਰੇ ਰਿਸ਼ਤੇਦਾਰੀਆਂ ਹੈਗੀਆਂ। ਫੋਨ ਤੋਂ ਸਭ ਕੁਝ ਹੁੰਦਾ ਏ। ਘਰ ਦੀ ਫੋਟੋ ਖਿੱਚ ਕੇ ਛੱਤ ਵਾਲੀ ਫੋਨ ਤੋਂ ਪਾਉਂਦਾ ਏ, ਚੌਥੇ ਦਿਨ ਬੰਦੇ ਆ ਜਾਂਦੇ ਆ, ਅੱਠਵੇਂ ਦਿਨ ਪੈਸੇ ਆ ਜਾਂਦੇ ਆ। ਉਹ ਭਰਾਓ, ਅਸੀਂ ਇੱਦਾਂ ਹੀ ਰਹਿ ਗਏ, ਹਾਸੇ ਖੇਡ ਕੇ ਵੇਖ ਲਏ, ਬਸ ਦੋ ਜਣੇ ਆਉਣ ਨੂੰ ਤੁਰ ਪਏ। ਐਰ ਕੀ ਵੋਟਾਂ ਰਹਿ ਗਈਆਂ ਜੇ ਗਰੀਬਾਂ ਦੀਆਂ, ਸਾਡੇ ਵਰਗੇ ਤਗੜਿਆਂ ਦੀਆਂ ਵੋਟਾਂ ਮੁੱਕ ਗਈਆਂ ਜੇ। ਸਾਡੇ ਬੱਚੇ ਬਾਹਰ ਚਲੇ ਗਏ ਨੇ, ਮਗਰੋਂ ਰਹਿ ਗਿਆ ਬਾਪੂ ਕੱਲਾ ਘਰ। ਤੁਹਾਡੀਆਂ ਘਰ ਦੀਆਂ ਦਸ ਦਸ ਵੋਟਾਂ ਏ, ਬਟਨ ਤੁਹਾਡੇ ਹੱਥ ਵਿੱਚ ਆ ਵੀ ਅਸੀਂ ਸਾਰੀ ਉਮਰ ਦਿਹਾੜੀ ਕਰਨੀ ਆ ਕਿ ਸਰਦਾਰੀ ਵੀ ਕਰਨੀ ਆ।
ਅੱਜ ਤੁਹਾਡੀ ਪ੍ਰੇਰਣਾ ਸਦਕਾ ਤੁਸੀਂ ਭਾਜਪਾ ਦੇ ਵਿੱਚ ਸ਼ਾਮਲ ਹੋਏ, ਕੀ ਕਹਿਣਾ ਚਾਹੁੰਦੇ?
ਇਹ ਜੀ ਅਕਾਲੀਏ ਜਿਹੜੇ, ਇਹ ਕੁਛ ਨਹੀਂ ਸਾਨੂੰ ਦੇ ਰਹੇ, ਅਕਾਲੀ ਕੁਛ ਨਹੀਂ ਦੇ ਰਹੇ। ਇਹ ਸਰਦਾਰ ਸ- ਸਰਦਾਰ ਸਰਦਾਰ ਉਹ ਸਾਡਾ ਭਰਾ ਵਾ। ਇਹਨਾਂ ਦੇ ਇਹ ਕੰਮ ਜਿਹੜੇ ਮਤਲਬ ਚੰਗੇ ਵੇਖ ਕੇ ਇਹਨਾਂ ਦੇ ਨਾਲ ਜੁੜ ਗਏ। ਸਾਡਾ ਦੋ ਸੌ ਬੰਦਾ ਜੁੜ ਗਿਆ ਇਹਦੇ ਨਾਲ ਅੱਜ। ਤੇ ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਵਿਸ਼ਵਾਸ ਦਵਾਇਆ ਤੁਹਾਨੂੰ ਇਹਨਾਂ ਨੇ?
ਹਾਂਜੀ। ਇਹਨਾਂ ਨੇ ਵਿਸ਼ਵਾਸ ਦਵਾਇਆ ਵੀ ਗਰੀਬਾਂ ਦੀ ਮੈਂ ਭਜਤ ਕਰਾਂਗੇ। ਮੋਦੀ ਸਾਹਿਬ ਦੇ ਨਾਲ ਅਸੀਂ ਪੱਕੇ ਜੁੜ ਗਏ, ਇਹਦੇ ਨਾਲ ਪੱਕੇ ਸਾਥ ਇਹਨੂੰ ਦਿਆਂਗੇ। ਅੱਜ ਤੱਕ ਅਸੀਂ ਸਾਥ ਸਾਰੇ ਮਤਲਬ ਵੱਧ ਤੋਂ ਵੱਧ ਦਿਆਂਗੇ, ਜਿੰਨੇ ਜੋਗੇ ਹੋਏ ਦਿਆਂਗੇ। ਹਾਂਜੀ, ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਤੇ ਦੋ ਹਜ਼ਾਰ ਸਤਾਈ ਜਿਹੜੀ ਇਲੈਕਸ਼ਨ ਬੜੀ ਦੂਰ ਆ, ਪਰ ਲੋਕ ਜਿਹੜੇ ਧੜਾ ਧੜ ਤੁਹਾਡੀ ਪਾਰਟੀ ਨਾਲ ਜੁੜ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਇਹ ਵਿਸ਼ਵਾਸ ਆ ਵੀ ਜਿਹੜੀ ਸਾਡੀ ਭਾਰਤੀ ਜਨਤਾ ਪਾਰਟੀ, ਉਹ ਗਰੀਬ ਦੀ ਪਾਰਟੀ ਆ। ਜਨਤਾ ਨੂੰ ਵਿਸ਼ਵਾਸ ਹੋ ਚੁੱਕਾ ਵਾ ਵੀ ਜਿਹੜਾ ਸਾਡਾ ਨੇਤਾ ਹਜ਼ਾਰ ਦਾ ਬਣਾਉਣ ਦਾ ਸਤਾਰਾ ਸਿੰਘ ਨੂੰ, ਇਹ ਚੌਵੀ ਘੰਟੇ ਹਾਜ਼ਰ ਰਹਿੰਦਾ ਵਾ, ਕਿਤੇ ਝੂਠ ਨਹੀਂ ਮਾਰਦਾ। ਤੇ ਫੋਨ ਕਰਦੇ ਜੇ ਮੈਂ ਘਰ ਮੈਂ ਘਰ ਦੱਸਦਾ, ਜੇ ਮੈਂ ਥਾਣੇ ਥਾਣੇ ਦੱਸਦਾ, ਜੇ ਮੈਂ ਚੌਂਕ ਮੈਂ ਚੌਂਕ ਦੱਸਦਾ। ਮੈਂ ਗਰੀਬ ਦੀਆਂ ਭਾਵਨਾਵਾਂ ਨੂੰ ਨਹੀਂ ਖੇਡਦਾ। ਇਹਨਾਂ ਨੂੰ ਪਹਿਲਾਂ ਤੋਂ ਪਤਾ ਵਾ, ਬੱਤੀ ਸਾਲ ਹੋ ਗਏ ਆ ਜਨਤਾ ਨੂੰ ਹਲਕੇ ਦਾ ਵੀ ਇਹ ਬੰਦਾ ਕਿਹੋ ਜਿਹਾ।
ਸਰਕਾਰਾਂ ਜਿਹੜੀਆਂ ਵੀ ਆਉਂਦੀਆਂ, ਇਦਾਂ ਹੀ ਵਾਅਦੇ ਕਰਦੀਆਂ, ਪਰ ਮੁੱਕਰ ਜਾਂਦੀਆਂ ਨੇ, ਗਰੀਬ ਨੂੰ ਮੁੜ ਕੇ ਪੁੱਛਿਆ ਨਹੀਂ ਜਾਂਦਾ।
ਇਹ ਜਿਹੜਾ ਤੁਹਾਡੇ ਅੱਗੇ ਸ਼ਖਸ ਬੈਠਾ ਨਾ, ਇਹ ਵੀ ਕੋਈ ਏਡਾ ਅਮੀਰ ਨਹੀਂ, ਗਰੀਬ ਹੀ ਆ। ਮੈਨੂੰ ਪਤਾ ਵਾ ਗਰਾਊਂਡ ਦੇ ਵਿੱਚ ਗਰੀਬ ਨੂੰ ਕੀ ਲੋੜ ਆ, ਕਿਹੜੀ ਚੀਜ਼ ਦੀ ਪਰੇਸ਼ਾਨੀ ਆ। ਮੈਂ ਘਰਾਂ ਤੱਕ ਪਹੁੰਚ ਕਰ ਰਿਹਾ ਹਾਂ। ਕਿਉਂ ਮੇਰੇ ਮਗਰ ਜਿਹੜੀ ਪਾਰਟੀ ਉਹ ਸਮੁੰਦਰ ਪਾਰਟੀ ਬੀਜੇਪੀ, ਹਰ ਮਸਲੇ ਹੱਲ ਹੁੰਦੇ ਆ, ਸਭ ਕੁਝ ਹੁੰਦਾ ਵਾ। ਪਰ ਇਹਨਾਂ ਨੂੰ ਵਿਸ਼ਵਾਸ ਹੋ ਗਿਆ। ਵੀਰ ਜੀ, ਵਿਸ਼ਵਾਸ ਸਭ ਤੋਂ ਵੱਡੀ ਚੀਜ਼ ਆ। ਇਹਨਾਂ ਪਾਰਟੀਆਂ ਨੇ ਕੀ ਕੀਤਾ? ਪਝੱਤਰ ਸਾਲ ਅਕਾਲੀਆਂ ਤੇ ਕਾਂਗਰਸੀਆਂ ਨੇ ਗਰੀਬਾਂ ਨੂੰ ਲੁੱਟਿਆ ਤੇ ਕੁੱਟਿਆ, ਤੇ ਮਗਰੋਂ ਇਹਨਾਂ ਨੂੰ ਝਾੜੀ ਝਾੜੂ ਦੇ ਵੀ ਆਹ ਪੰਜ ਸਾਲ ਆਉਂਦੇ ਬਦਲਾਅ ਆਊਗਾ, ਪਰ ਝਾੜੂ ਨੇ ਇਹਨਾਂ ਗਰੀਬਾਂ ਨਾਲ ਉਹ ਤੋਂ ਵੱਧ ਕਰਤੀ। ਗਰੀਬਾਂ ਦੀ ਕਣਕ ਬੰਦ ਕਰਤੀ ਆ, ਸਗੋਂ ਸਕੀਮਾਂ ਨਹੀਂ ਪੈਣ ਦਈਆਂ, ਗਰੀਬਾਂ ਨੂੰ ਕੋਈ ਕੰਮ ਨਹੀਂ ਮਿਲਦਾ, ਗਰੀਬ ਕੰਧਾਂ ਨੂੰ ਵੱਜਣ ਦੇ ਆ, ਤੇ ਜਿਹੜੇ ਨਿਗਰੇ ਬੱਚੇ ਆ ਉਹ ਨਸ਼ੇ ਦੀ ਭੇਟ ਚੜ੍ਹਦੇ ਜਾ ਰਹੇ ਆ। ਨਸ਼ਾ ਹੀ ਇੰਨਾ ਜ਼ਿਆਦਾ, ਦਰਿਆ ਵਾਗੇ ਨਸ਼ੇ ਦੇ, ਤੇ ਗਰੀਬਾਂ ਦੇ ਘਰ ਘਰ ਰੋਟੀ ਤੋਂ ਬੇਸਹਾਰੇ ਹੋਏ ਪਏ ਆ। ਬੱਚਾ ਕਿਸੇ ਨਾ ਕਿਸੇ ਦਾ ਨਸ਼ੇ ਤੇ ਜ਼ਰੂਰ ਲੱਗਾ ਏ। ਨਸ਼ਾ ਇੰਨਾ ਜ਼ਿਆਦਾ ਮਹਿੰਗਾ ਹੋ ਗਿਆ ਵਾ, ਉਹ ਘਰ ਦੇ ਨਾ ਭਾਂਡੇ ਨਾ ਕੋਈ ਚੀਜ਼ ਰਹਿਣ ਦਿੰਦਾ, ਤੇ ਮਾਪੇ ਦੁਖੀ ਹੋ ਕੇ ਮੋਦੀ ਸਾਹਿਬ ਦੇ ਨਾਲ ਚੱਲਣ ਨੂੰ ਤਿਆਰ ਹੋਏ ਆ। ਤੇ ਜਿਹੜੇ ਸਾਡੇ ਖੱਤਰੀ ਭਾਈਚਾਰੇ ਆ, ਉਹ ਫਿਰੌਤੀਆਂ ਦੇ ਦੇ ਮਰੇ ਪਏ ਆ, ਉਹ ਵੀ ਤਾਈਓ ਮੋਦੀ ਸਾਹਿਬ ਨਾਲ ਤਿਆਰ ਹੋਇਆ। ਜਿਸ ਦਿਨ ਇਹ ਸਰਕਾਰ ਆਊਗੀ, ਯੂਪੀ ਵਾਂਗੂ ਸਾਡੇ ਨਸ਼ੇ, ਸਾਡੇ ਗੈਂਗਸਟਰ ਬੰਦ ਹੋਣਗੇ ਤੇ ਗਰੀਬਾਂ ਦੇ ਮਸਲੇ ਹੱਲ ਹੋਣਗੇ।